ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ R T one ਤੇ ਅਸੀਂ ਅਕਸਰ ਆਪਣੇ ਸਟੂਡੀਓ ਰਾਹੀਂ ਬਹੁਤ ਸਾਰੇ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰ ਚੁੱਕੇ ਹਾਂ, ਪਰ ਲੇਕਿਨ ਅੱਜ ਜਿਹੜੇ ਸ਼ਖਸੀਅਤ ਨੂੰ ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ, ਉਹ ਇੱਕ ਵੱਖਰੇ ਹੀ ਤਰ੍ਹਾਂ ਦੀ ਸ਼ਖਸੀਅਤ ਹੈ, ਜਿਨ੍ਹਾਂ ਨੇ ਅੱਜ ਸਾਡੇ ਸਮਾਜ ਦੇ ਵਿੱਚ ਬਹੁਤ ਸਾਰਾ ਨਾਮ ਖੱਟਿਆ ਹੈ ਤੇ ਕਾਨੂੰਨ ਦੇ ਵਿੱਚ। ਮੇਰੀ ਮੁਰਾਦ ਸਾਡੇ ਰੋਪੜ ਦੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਠੀਕ ਠਾਕ ਹੈ ਜੀ?
ਬਿਲਕੁਲ ਠੀਕ ਹੈ ਜੀ।
ਪਹਿਲਾਂ ਸਵਾਗਤ ਹੈ ਜੀ ਤੁਹਾਡਾ ਸਾਡੇ ਸਟੂਡੀਓ ਆਰ ਟੀਵੀ ਵਨ ਦੇ ਵਿੱਚ।
ਧੰਨਵਾਦ।
ਤੇ ਅੱਜ ਅਸੀਂ ਗੱਲਬਾਤ ਕਰਾਂਗੇ ਜੀ, ਕਿਉਂਕਿ ਅਹ, ਤੁਹਾਡੇ ਵਰਗੇ ਅਫਸਰ ਜਿਹੜੇ ਹੈ, ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੇ ਅਫਸਰਾਂ ਦੀ ਤੁਹਾਡੀ ਜਿਹੜੀ ਕਾਰਜਕਾਰੀ ਹੈ, ਕੰਮਕਾਰ ਹੈ, ਲੋਕਾਂ ਦੇ ਰਾਹੀਂ ਦੱਸੀਏ ਵੀ ਕਿਸ ਤਰ੍ਹਾਂ ਕੀਤੇ ਜਾਂਦੇ ਆ, ਕਿਵੇਂ ਅੱਜ ਨਾਮ ਖੱਟਿਆ ਜਾਂਦਾ ਹੈ। ਤੇ ਪਹਿਲਾਂ ਸ਼ੁਰੂਆਤ ਕਰਾਂਗੇ ਜੀ ਵੀ ਤੁਹਾਡੀ ਜਿਹੜੀ ਅਮ, ਜਨਮ ਭੂਮੀ ਤੇ ਆਪਾਂ ਗੱਲ ਕਰਦੇ ਹਾਂ ਵੀ ਜਨਮ ਭੂਮੀ ਆਪਾਂ ਕਿੱਥੋਂ ਦੀ ਹੈ ਜੀ?
ਜੀ, ਮੇਰਾ ਨਾਮ ਗੁਲਨੀਤ ਸਿੰਘ ਖੁਰਾਣਾ ਹੈ। ਮੈਂ ਦੋ ਹਜ਼ਾਰ ਬਾਰਾਂ ਬੈਚ ਤੋਂ ਆਈਪੀਐਸ ਹੈਗਾ। ਉਸ ਵੇਲੇ ਮੈਂ ਐਸਐਸਪੀ ਰੂਪਨਗਰ ਬਤੌਰ ਕੰਮ ਕਰ ਰਿਹਾ ਹੈਗਾ। ਮੈਂ ਯੂਪੀ ਦੇ ਬਹਿਰਾਇਚ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ ਔਰ belong to very humble family.
ਜੀ।
ਮੇਰੇ ਫਾਦਰ ਸਾਹਿਬ ਦਾ ਇਲੈਕਟ੍ਰੋਨਿਕਸ ਦਾ ਬਿਜ਼ਨਸ ਹੈਗਾ, ਹਜੇ ਵੀ ਉਹ ਸ਼ਾਪ ਤੇ ਬੈਠਦੇ ਨੇ।
ਜੀ ਜੀ
ਔਰ ਮਦਰ ਮੇਰੇ ਟੀਚਰ ਰਿਟਾਇਰ ਹੋ ਗਏ ਨੇ ਤੇ ਅਸੀਂ ਤਿੰਨ ਬ੍ਰਦਰ ਹੈਗੇ ਆ ਔਰ ਹੁਣ ਤਿੰਨੇ ਹੀ ਜਿਹੜੇ ਹੈਗੇ ਨਾ ਗਵਰਨਮੈਂਟ ਜੌਬ ਵਿੱਚ ਹੈਗੇ ਆ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਆਪਣੀ ਜਨਮ ਭੂਮੀ ਦੇ ਬਾਰੇ ਵਿੱਚ ਦੱਸਿਆ। ਤੇ ਪੜ੍ਹਾਈ ਪਿੰਡ ਦੇ ਸਕੂਲ ਚੋਂ ਹੀ ਕੀਤੀ ਹੋਣੀ ਜੀ?
ਬਿਲਕੁਲ, ਅ, ਆਪਾਂ ਸ਼ਹਿਰ ਦੇ ਰਹਿਣ ਵਾਲੇ ਹੈਗੇ ਆ।
ਅੱਛਾ ਜੀ।
ਪਹਿਲਾਂ ਮੈਂ ਜਿਹੜਾ ਹੈਗਾ ਅ, ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਿਆ ਸੀਗਾ, ਉਸ ਤੋਂ ਬਾਅਦ ਫਿਰ ਗਵਰਨਮੈਂਟ ਸਕੂਲ ਵਿੱਚ ਪੜ੍ਹਿਆ ਔਰ ਫਿਰ ਗਵਰਨਮੈਂਟ ਕਾਲਜ ਤੋਂ ਗ੍ਰੈਜੂਏਸ਼ਨ ਕੰਪਲੀਟ ਕੀਤੀ।
ਹੂੰ।
ਗ੍ਰੈਜੂਏਸ਼ਨ ਕੰਪਲੀਟ ਕਰਨ ਤੋਂ ਬਾਅਦ ਫਿਰ ਮੈਂ ਸਿਵਲ ਸਰਵਿਸਿਜ਼ ਦੀ ਤਿਆਰੀ ਜਿਹੜੀ ਹੈਗੀ ਹੈ, ਉਹ ਆਪਣੇ ਇੱਕ ਬ੍ਰਦਰ ਦੇ ਕਾਫੀ ਖਾਸ ਫਰੈਂਡ ਹੈਗੇ ਨੇ ਆਸ਼ੀਸ਼ ਸ਼੍ਰੀਵਾਸਤਵ, ਉਹਨਾਂ ਦੇ ਨਾਲ ਸ਼ੁਰੂ ਕੀਤੀ ਸੀ ਆਪਣੇ ਜ਼ਿਲ੍ਹੇ ਵਿੱਚ ਹੀ, ਸ਼ਹਿਰ ਵਿੱਚ ਹੀ।
ਬਿਲਕੁਲ।
ਉਸ ਤੋਂ ਬਾਅਦ ਫਿਰ ਮੈਂ ਸਟੇਸ਼ਨ ਮਾਸਟਰ ਸਿਲੈਕਟ ਹੋ ਗਿਆ ਦੋ ਹਜ਼ਾਰ ਛੇ ਵਿੱਚ ਔਰ ਫਿਰ ਟ੍ਰੇਨਿੰਗ ਤੋਂ ਬਾਅਦ ਮੈਂ ਜੌਨਪੁਰ ਦੇ ਨਾਲ ਇੱਕ ਜਫਰਾਬਾਦ ਸਟੇਸ਼ਨ ਹੈਗਾ, ਉੱਥੇ ਕਰੀਬ ਸਵਾ ਸਾਲ ਡਿਊਟੀ ਕੀਤੀ ਹੈਗੀ ਹੈ।
ਜੀ।
ਔਰ ਜਦੋਂ ਮੈਨੂੰ ਲੱਗਾ ਕਿ ਹੁਣ ਇੱਥੇ ਹੋਰ ਤਿਆਰੀ ਨਹੀਂ ਹੋ ਸਕਦੀ ਹੈ ਔਰ ਪੜ੍ਹਾਈ ਵੀ ਮੇਰੀ ਕਾਫੀ ਰੁਕ ਗਈ ਸੀਗੀ, ਉਸੇ ਟਾਈਮ ਤੇ ਮੈਂ ਪੋਸਟ ਗ੍ਰੈਜੂਏਸ਼ਨ ਵੀ ਆਪਣੀ ਮੈਥਸ ਵਿੱਚ ਕੰਪਲੀਟ ਕਰ ਲਈ ਸੀਗੀ। ਫਿਰ ਮੈਂ ਰਿਜ਼ਾਈਨ ਕਰਕੇ ਦਿੱਲੀ ਤਿਆਰੀ ਕਰਨ ਵਾਸਤੇ ਚੱਲ ਗਿਆ ਔਰ ਦਿੱਲੀ ਵਿੱਚ ਆਲਮੋਸਟ ਚਾਰ ਸਾਲ ਰਹਿਣ ਤੋਂ ਬਾਅਦ ਫਿਰ ਮੈਂ ਪੀਜੀਟੀ ਮੈਥਮੈਟਿਕਸ ਸਿਲੈਕਟ ਹੋ ਗਿਆ ਸੀ ਕੇਂਦਰੀ ਵਿਦਿਆਲਿਆ 'ਚ।
ਬਿਲਕੁਲ।
ਔਰ ਉਹਦੇ ਵਿੱਚ ਵੀ ਮੈਂ ਪਠਾਨਕੋਟ, ਇੱਥੇ ਨੰਗਲਪੁਰ ਹੈਗਾ ਆਪਣਾ ਅੱਡਾ, ਉੱਥੇ ਇੱਕ ਕੇਂਦਰੀ ਵਿਦਿਆਲਿਆ 'ਚ ਪੋਸਟਡ ਰਿਹਾ। ਆਲਮੋਸਟ ਗਿਆਰਾਂ ਮਹੀਨੇ ਮੈਂ ਉੱਥੇ ਲਗਾਏ ਔਰ ਉਸ ਤੋਂ ਬਾਅਦ ਫਿਰ ਮੇਰਾ ਆਈਪੀਐਸ ਦੀ ਸਿਲੈਕਸ਼ਨ ਹੋ ਗਿਆ ਔਰ ਟ੍ਰੇਨਿੰਗ ਤੇ ਮੈਂ ਹੈਦਰਾਬਾਦ ਚਲਾ ਗਿਆ।
ਜਿਹੜੇ ਆਈਪੀਐਸ ਦੇ ਵਿੱਚ ਸਿਲੈਕਸ਼ਨ ਹੋਇਆ, ਪੜ੍ਹਾਈ ਕਰੀ ਹੈ, ਉੱਥੇ ਕਿਵੇਂ ਦਾ ਰਿਹਾ, ਕਿੰਨੀਆਂ ਕੁ ਮੁਸ਼ਕਲਾਂ ਆਈਆਂ?
ਦੇਖੋ ਜੀ, ਪੜ੍ਹਾਈ ਜਿਹੜੀ ਹੈਗੀ ਹੈ, ਅਹ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਤਿਆਰੀ ਤੇ ਮੈਂ ਗ੍ਰੈਜੂਏਸ਼ਨ ਤੋਂ ਬਾਅਦ ਹੀ ਸ਼ੁਰੂ ਕਰਤੀ ਸੀਗੀ, ਬਟ ਬੜੀ ਹੈਫਾਜ਼ਰਡ ਵੇ ਵਿੱਚ ਸੀਗੀ, ਇੱਕ ਕਲੀਅਰ ਕੱਟ ਡਾਇਰੈਕਸ਼ਨ ਨਹੀਂ ਸੀਗਾ ਔਰ ਮੈਂ ਕਹੂੰਗਾ ਕਿ ਮੈਨੂੰ ਇੰਨਾ ਪਤਾ ਵੀ ਨਹੀਂ ਸੀਗਾ ਕਿ ਮੈਂ ਸਿਲੈਕਸ਼ਨ ਮੇਰਾ ਹੋਏਗਾ ਕਿ ਨਹੀਂ ਹੋਏਗਾ।
ਬਿਲਕੁਲ।
ਇਸੇ ਕਰਕੇ ਜਦੋਂ ਮੈਨੂੰ ਗਵਰਨਮੈਂਟ ਜੌਬ ਇੱਕ ਮਿਲੀ ਸਟੇਸ਼ਨ ਮਾਸਟਰ ਦੀ, ਤੇ ਮੈਂ ਉੱਥੇ ਜੁਆਇਨ ਕਰ ਲਿਆ। ਔਰ ਉਸ ਤੋਂ ਬਾਅਦ ਜਦੋਂ ਮੈਂ ਪੜ੍ਹਾਈ ਸ਼ੁਰੂ ਕੀਤੀ ਆਪਣੀ, ਮੈਂ ਪੋਸਟ ਗ੍ਰੈਜੂਏਸ਼ਨ ਵੀ ਜੁਆਇਨ ਕਰ ਲਈ।
ਜੀ ਜੀ
ਔਰ ਜਦੋਂ ਮੈਨੂੰ ਸਮਾਂ ਬੜਾ ਘੱਟ ਮਿਲਦਾ ਸੀ, ਕਿਉਂਕਿ ਕਈ ਵਾਰੀ ਦਸ ਦਸ ਘੰਟੇ ਦੀ ਡਿਊਟੀ ਹੋ ਜਾਂਦੀ ਸੀ, ਬਾਰਾਂ ਬਾਰਾਂ ਘੰਟੇ ਦੀ ਵੀ ਡਿਊਟੀ ਹੋ ਜਾਂਦੀ ਸੀਗੀ, ਔਰ ਪੜ੍ਹਾਈ ਕਰਦਿਆਂ ਵਿੱਚ ਸਮਾਂ ਘੱਟ ਮਿਲਣ ਕਰਕੇ ਫਿਰ ਮੈਨੂੰ ਲੱਗਿਆ ਕਿ ਮੈਨੂੰ ਰਿਜ਼ਾਈਨ ਕਰਕੇ ਹੀ ਤਿਆਰੀ ਕਰਨੀ ਚਾਹੀਦੀ ਹੈ।
ਬਿਲਕੁਲ।
ਔਰ ਫਿਰ ਮੈਂ ਆਪਣੇ ਪੇਰੈਂਟਸ ਦੇ ਕੋਲੋਂ ਜਿਹੜਾ ਹੈਗਾ ਗਾਈਡੈਂਸ ਲਿਆ ਕਿ ਮੈਂ ਹੁਣ ਰਿਜ਼ਾਈਨ ਕਰਨਾ ਚਾਹੁੰਦਾ ਹਾਂ, ਤੇ ਮੇਰੇ ਪੇਰੈਂਟਸ ਦਾ ਇਹੀ ਕਹਿਣਾ ਸੀਗਾ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਜੌਬ ਜੁਆਇਨ ਕੀਤੀ ਸੀ, ਹੁਣ ਤੁਹਾਡੀ ਮਰਜ਼ੀ ਹੈ, if you want to resign, you can resign.
ਬਿਲਕੁਲ।
ਤੇ ਮੈਂ ਫਿਰ ਜੌਬ ਛੱਡ ਕੇ ਫਿਰ ਦਿੱਲੀ ਚਲ ਗਿਆ। ਦਿੱਲੀ ਵਿੱਚ ਵੀ ਮੈਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਸ਼ੁਰੂਆਤ ਵਿੱਚ ਮੇਰੀ ਤਬੀਅਤ ਤਬੀਅਤ ਵੀ ਕਾਫੀ ਖਰਾਬ ਹੋਈ, ਮੈਨੂੰ ਜੌਂਡਿਸ ਹੋ ਗਿਆ, ਚਿਕਨ ਪੌਕਸ ਹੋ ਗਿਆ, ਬਟ ਵਿਦ ਗॉਡਸ ਗ੍ਰੇਸ ਜਿਹੜਾ ਹੈਗਾ ਮੈਂ ਫਿਰ ਵੀ ਲੱਗਿਆ ਰਿਹਾ, ਤਿਆਰੀ ਕਰਦਾ ਰਿਹਾ।
ਜੀ
ਔਰ ਇੱਕ ਨਾਰਮਲ ਬੰਦਾ ਸੀਗਾ ਮੈਂ, ਕੋਈ ਬਹੁਤ ਜ਼ਿਆਦਾ, ਮਤਲਬ ਮੈਂ ਕਹ ਲੂੰ ਬਹੁਤ ਪੜ੍ਹਨ ਵਾਲਾ ਬੰਦਾ ਕਿ ਹਾਂ ਬਾਰਾਂ ਬਾਰਾਂ ਘੰਟੇ, ਸੋਲਾਂ ਸੋਲਾਂ ਘੰਟੇ ਬਹਿ ਸਕਦਾ ਹੈਗਾ, ਤਾਂ ਉਹੋ ਜਿਹੀ ਗੱਲ ਨਹੀਂ ਸੀਗੀ।
ਬਿਲਕੁਲ
ਅੱਠ ਤੋਂ ਦਸ ਘੰਟੇ ਡੇਲੀ ਚੰਗੀ ਪੜ੍ਹਾਈ ਦਿੰਦਾ ਸੀਗਾ ਔਰ ਉਹਦੇ ਬਦੌਲਤ ਹੀ ਜਿਹੜਾ ਹੈਗਾ ਥਰਡ ਅਟੈਂਪਟ ਵਿੱਚ ਜਿਹੜਾ ਹੈਗਾ ਮੇਰਾ ਸਿਲੈਕਸ਼ਨ ਯੂਪੀਐਸਸੀ 'ਚ ਹੋ ਗਿਆ।
ਬਿਲਕੁਲ। ਅੱਛਾ, ਇੱਕ ਗੱਲ ਤੁਹਾਡੇ ਮੈਨੂੰ ਪਤਾ ਲੱਗੀ ਸੀ, ਪੜ੍ਹਾਈ ਦੌਰਾਨ ਤੁਸੀਂ ਆਪਣੀ ਜਿਹੜੀ ਫੀਸ ਵਗੈਰਾ, ਜਦੋਂ ਕਹਿੰਦੇ ਮੈਨੂੰ ਪਤਾ ਲੱਗਿਆ ਸੀ ਵੀ ਤੁਸੀਂ ਆਪਣੇ ਫੀ ਟਿਊਸ਼ਨ ਵੀ ਪੜ੍ਹਾਉਂਦੇ ਸੀਗੇ।
ਬਿਲਕੁਲ, ਜਦੋਂ ਗ੍ਰੈਜੂਏਸ਼ਨ ਆਪਾਂ ਕਰ ਰਹੇ ਸੀਗੇ ਉਸ ਟਾਈਮ ਤੇ ਫਿਰ because ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਇੱਕ ਹੰਬਲ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਤਿੰਨ ਭਰਾ ਹੈਗੇ ਆ, ਤੇ ਪਹਿਲਾਂ ਵੱਡੇ ਬ੍ਰਦਰ ਜਿਹੜੇ ਹੈਗੇ ਨੇ ਉਹ ਮੈਡੀਕਲ ਦੀ ਤਿਆਰੀ ਵਾਸਤੇ ਦਿੱਲੀ ਚਲ ਗਏ ਸੀਗੇ ਤੇ ਖਰਚੇ ਕਾਫੀ ਸੀਗੇ।
ਹੂੰ ਜੀ, ਕਾਫੀ ਖਰਚੇ ਸੀ।
ਔਰ ਉਸ ਕਰਕੇ ਕਈ ਵਾਰੀ ਹੁੰਦਾ ਸੀਗਾ ਸਾਨੂੰ ਕਿ ਆਪਣੇ ਖਰਚਿਆਂ ਵਾਸਤੇ ਥੋੜਾ ਜਿਹਾ ਪੈਸੇ ਘੱਟ ਹੁੰਦੇ ਸੀਗੇ। ਔਰ ਸਾਨੂੰ ਤੇ ਉਸ ਟਾਈਮ ਤੇ ਮੈਨੂੰ ਯਾਦ ਹੈ, ਜਦੋਂ ਛੋਟੇ ਹੁੰਦੇ ਸੀ, ਸਾਨੂੰ ਪੰਜਾਹ ਪੈਸੇ ਜਿਹੜਾ ਡੇਲੀ ਦਾ ਜਾਂ ਇੱਕ ਰੁਪਈਆ ਡੇਲੀ ਦਾ ਪਾਕਟ ਮਨੀ ਮਿਲਦੀ ਹੁੰਦੀ ਸੀਗੀ, ਉਹ ਵੀ ਜਦੋਂ ਦੁਕਾਨ ਖੁੱਲੀ ਹੋਵੇ।
ਜੀ
ਜਿਸ ਦਿਨ ਦੁਕਾਨ ਬੰਦ ਹੁੰਦੀ ਸੀ, ਉਸ ਦਿਨ ਉਹ ਵੀ ਨਹੀਂ ਮਿਲਦਾ ਸੀਗਾ।
ਉਹ ਵੀ ਨਹੀਂ ਮਿਲਦਾ ਸੀ। ਜੀ ਜੀ
ਤੇ ਜਦੋਂ ਗ੍ਰੈਜੂਏਸ਼ਨ ਵਿੱਚ ਪਹੁੰਚੇ ਤੇ ਫਿਰ ਸਾਨੂੰ ਇੱਕ ਆਪਸ਼ਨ ਹੋ ਗਿਆ ਕਿ ਆਪਾਂ ਆਪ ਪੜ੍ਹਾ ਕਰਕੇ ਵੀ ਜਿਹੜਾ ਹੈਗਾ ਆਪਣੇ ਵਾਸਤੇ ਕੁਝ ਪੈਸੇ ਜੋੜ ਸਕਦੇ ਹਾਂ। ਔਰ ਵਾਹਿਗੁਰੂ ਦੀ ਪੂਰੀ ਕਿਰਪਾ ਰਹੀ, ਆਪਾਂ ਟਿਊਸ਼ਨ ਦੇ ਥਰੂ ਜਿੰਨੇ ਵੀ ਪੈਸੇ ਕਮਾਏ, ਉਹਦੇ ਥਰੂ ਆਪਾਂ ਐਗਜ਼ਾਮਸ ਫਾਰਮ ਭਰਨਾ, ਕੋਈ ਕਿਤਾਬ ਖਰੀਦਣੀ, ਉਹ ਕਿਤਾਬ ਖਰੀਦ ਲਈ, ਤਾਂ ਉਹ ਪੈਸਿਆਂ ਦਾ ਸਾਨੂੰ ਕਾਫੀ ਜਿਹੜਾ ਹੈਗਾ ਮਦਦ ਰਹੀ, ਜਿਹੜੇ ਕਿ ਆਪਾਂ ਆਪਣੀ ਕਮਾਈ ਤੋਂ ਹੀ ਜਿਹੜੇ ਉਸ ਵੇਲੇ ਕਮਾਉਂਦੇ ਹੁੰਦੇ ਸੀ।
ਤੁਸੀਂ ਦੱਸਦੇ ਸੀ ਇੱਕ ਸਾਈਕਲ ਵੀ ਖਰੀਦਿਆ ਸੀ ਤੁਸੀਂ।
ਬਿਲਕੁਲ, ਦੇਖੋ ਹੁਣ ਜਦੋਂ ਤੁਸੀਂ ਟਿਊਸ਼ਨ ਪੜ੍ਹਾਉਣੀ ਹੈਗੀ ਹੈ, ਇੱਕ ਵਾਰੀ ਇੱਕ ਇਨਸੀਡੈਂਟ ਹੋ ਗਿਆ, ਅਸੀਂ ਸਾਡੇ ਘਰ ਵਿੱਚ ਪਿਛਲਾ ਵਾਲਾ ਪੋਰਸ਼ਨ ਨਹੀਂ ਬਣਿਆ ਹੋਇਆ ਸੀਗਾ ਤੇ ਅਸੀਂ ਪਿੱਛੇ ਕ੍ਰਿਕਟ ਛੋਟੇ ਜਿਹੇ ਕਮਰੇ 'ਚ ਹੀ ਖੇਡਣ ਲੱਗ ਗਏ ਤੇ ਬਾਹਰੋਂ ਸਾਡੀ ਕੋਈ ਸਾਈਕਲ ਚੁੱਕ ਕੇ ਲੈ ਗਿਆ।
ਬਿਲਕੁਲ। ਹੂੰ ਅੱਛਾ ਜੀ
ਤੇ ਫਿਰ ਉਸ ਤੋਂ ਬਾਅਦ ਸਾਈਕਲ ਖਰੀਦਣੀ ਸੀਗੀ ਤੇ ਜੋ ਕੋਈ ਮੈਂ ਪੜ੍ਹਾਉਂਦਾ ਸੀਗਾ ਤੇ ਮੇਰੇ ਕੋਲ ਪੈਸੇ ਸੀਗੇ, ਤੇ ਮੈਂ ਇੱਕ ਸਾਈਕਲ ਵੀ ਜਿਹੜੀ ਹੈਗੀ ਸੈਕੰਡ ਹੈਂਡ ਫਿਰ ਮੈਂ ਆਪਣੇ ਪੈਸੇ ਤੋਂ ਖਰੀਦੀ ਸੀਗੀ।
ਜੀ ਜੀ ਹੂੰ ਪੈਸੇ ਤੋਂ ਖਰੀਦੀ ਸੀ।
ਜੀ
ਬਹੁਤ ਉਹ ਆਉਂਦਾ ਜਦੋਂ ਤੁਸੀਂ ਆਪਣੇ ਪੈਸੇ ਤੋਂ ਕੋਈ ਚੀਜ਼ ਖਰੀਦਦੇ ਆ ਤਾਂ।
ਜੀ
ਪਰ ਉਹਦੇ ਬਾਅਦ ਫਿਰ ਪੰਜਾਬ 'ਚ ਐਂਟਰੀ ਕਦੋਂ ਹੋਈ ਤੁਹਾਡੀ?
ਬਿਲਕੁਲ, ਪੰਜਾਬ ਵਿੱਚ ਪਹਿਲੀ ਮੇਰੀ ਐਂਟਰੀ ਹੋਈ ਜਦੋਂ ਮੈਂ ਪੀਜੀਟੀ ਮੈਥਮੈਟਿਕਸ ਕੇਂਦਰੀ ਵਿਦਿਆਲਿਆ 'ਚ ਲੱਗਿਆ ਸੀਗਾ। ਮੈਂ ਨੰਗਲਪੁਰ ਪਠਾਨਕੋਟ ਪੋਸਟਡ ਰਿਹਾ ਕਰੀਬ ਗਿਆਰਾਂ ਮਹੀਨੇ ਔਰ ਉੱਥੇ ਹੀ ਰਹਿ ਕਰਕੇ ਮੈਂ ਇੰਟਰਵਿਊ ਦਿੱਤਾ ਸੀਗਾ ਸਿਵਲ ਸਰਵਿਸਿਜ਼ ਦਾ ਥਰਡ ਅਟੈਂਪਟ ਵਿੱਚ ਔਰ ਫਿਰ ਮੇਰਾ ਸਿਲੈਕਸ਼ਨ ਹੋ ਗਿਆ।
ਜੀ। ਜੀ।
ਫਿਰ ਮੈਂ ਹੈਦਰਾਬਾਦ ਚਲ ਗਿਆ ਟ੍ਰੇਨਿੰਗ ਵਾਸਤੇ ਔਰ ਮਾਰਚ ਜਦੋਂ ਸਾਡਾ ਕਾਡਰ ਅਲੋਕੇਸ਼ਨ ਹੋਇਆ ਤੇ ਜਿਹੜਾ ਵਾਹਿਗੁਰੂ ਦਾ ਪੂਰਾ ਜਿਹੜਾ ਹੈਗਾ ਸਾਥ ਸੀਗਾ, ਤਾਂ ਉਹਨਾਂ ਨੇ ਵਾਪਸ ਮੈਨੂੰ ਫਿਰ ਪੰਜਾਬ ਕੈਡਰ ਹੀ ਅਲੋਕੇਟ ਕਰਤਾ।
ਜੀ ਜੀ ਅੱਛਾ ਜੀ,
ਤੇ ਹੁਣ ਮੈਂ ਪੰਜਾਬ ਕੈਡਰ ਵਿੱਚ ਦੋ ਹਜ਼ਾਰ ਬਾਰਾਂ ਬੈਚ ਤੋਂ ਜਿਹੜਾ ਹੈਗਾ ਆਈਪੀਐਸ ਹੈਗਾ ਔਰ ਇੱਥੇ ਆਲਮੋਸਟ ਮੈਨੂੰ ਤੇਰਾਂ ਸਾਲ ਹੋ ਗਏ ਨੌਕਰੀ ਕਰਦਿਆਂ ਹੋਇਆਂ ਤੇ ਵੱਖ-ਵੱਖ ਸਟੇਸ਼ਨਾਂ ਤੇ ਮੈਂ ਰਿਹਾ ਇੱਥੇ ਔਰ ਬਤੌਰ ਐਸਪੀ, ਬਤੌਰ ਐਸਪੀ ਤੇ ਐਸਐਸਪੀ।
ਬਿਲਕੁਲ। ਅੱਛਾ, ਤੁਸੀਂ ਪੰਜਾਬੀ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆਈ ਜਦੋਂ ਪੰਜਾਬ 'ਚ ਐਂਟਰ ਕਰੇ, ਬੋਲਣ ਵੇਲੇ ਜਾਂ?
ਥੋੜੀ ਜਿਹੀ ਪ੍ਰੋਬਲਮ ਸ਼ੁਰੂ ਵਿੱਚ ਆਉਂਦੀ ਸੀਗੀ। ਪਹਿਲਾਂ ਤੇ ਮੈਂ ਕਹੂੰਗਾ ਕਿ ਸਾਨੂੰ ਥੋੜਾ ਜਿਹਾ ਤੇ ਨੌਲੇਜ ਸੀਗੀ, ਕਿਉਂਕਿ ਜਦੋਂ ਮੈਂ ਕਲਾਸ ਇੱਕ ਔਰ ਸੈਕੰਡ ਕੀਤੀ ਸੀਗੀ, ਉਸ ਟਾਈਮ ਤੇ ਸਾਡੇ ਇੱਥੇ ਗੁਰੂ ਨਾਨਕ ਅਕੈਡਮੀ ਸੀਗੀ, ਸਾਨੂੰ ਪੰਜਾਬੀ ਪੜ੍ਹਾਈ ਗਈ ਸੀ ਉੱਥੇ।
ਬਿਲਕੁਲ। ਓਕੇ।
ਉਸ ਤੋਂ ਬਾਅਦ ਫਿਰ ਉਹ ਅਕੈਡਮੀ ਬੰਦ ਹੋ ਗਈ, ਫਿਰ ਅਸੀਂ ਨਾਰਮਲ ਸਕੂਲਸ ਵਿੱਚ ਚੱਲ ਗਏ ਜਿੱਥੇ ਹਿੰਦੀ ਜਾਂ ਸੰਸਕ੍ਰਿਤ ਹੀ ਪੜ੍ਹਾਈ ਜਾਂਦੀ ਸੀਗੀ।
ਜੀ ਜੀ
ਔਰ ਫਿਰ ਜਦੋਂ ਪਾਠ ਕਰਦੇ ਹੁੰਦੇ ਸੀ, ਪਹਿਲਾਂ ਹਿੰਦੀ ਦੇ ਗੁਟਕੇ ਸਾਹਿਬ ਤੋਂ ਪਾਠ ਸ਼ੁਰੂ ਕੀਤਾ, ਫਿਰ ਹੌਲੀ ਹੌਲੀ ਆਪਾਂ ਪੰਜਾਬੀ ਤੇ ਸ਼ਿਫਟ ਕਰ ਗਏ। ਤੇ ਬੇਸਿਕ ਨੌਲੇਜ ਜਿਹੜਾ ਹੈਗਾ ਅੱਖਰਾਂ ਦੀ ਸਾਨੂੰ ਸੀਗੀ, ਬਟ ਜ਼ਿਆਦਾ ਜਿਹੜਾ ਹੈਗਾ ਮੈਂ ਕਹੂੰਗਾ ਕਿ ਪੰਜਾਬੀ ਪੜ੍ਹਨਾ, ਲਿਖਣਾ ਜਾਂ ਬੋਲਣਾ, ਉਹ ਪੰਜਾਬ ਵਿੱਚ ਆ ਕਰਕੇ ਹੀ ਹੋਇਆ।
ਪੰਜਾਬ ਚ ਆ ਕੇ ਹੋਇਆ।
ਜੀ ਬਿਲਕੁਲ ਜੀ, ਬਿਲਕੁਲ
ਪੰਜਾਬੀਆਂ ਦੇ ਨਾਲ ਜਦੋਂ ਗੱਲਬਾਤ ਕਰਨੀ ਡੇਲੀ। ਅੱਛਾ, ਜਦੋਂ ਤੁਸੀਂ ਦੱਸਿਆ ਵੀ ਪੰਜਾਬ ਦੇ ਵਿੱਚ ਐਂਟਰੀ ਹੋਈ ਹੈ ਬਤੌਰ ਆਈ.ਪੀ.ਐਸ, ਕਿਹੜੇ ਜ਼ਿਲ੍ਹੇ 'ਚ ਹੋਈ ਹੈ?
ਜੀ। ਪਹਿਲੀ ਮੇਰੀ ਟ੍ਰੇਨਿੰਗ ਜਿਹੜੀ ਹੈਗੀ ਉਹ ਅੰਮ੍ਰਿਤਸਰ ਸਾਹਿਬ ਦੀ ਹੈਗੀ ਹੈ, ਮੈਂ ਐਸਐਚਓ ਬੀ ਡਿਵੀਜ਼ਨ ਸੀਗਾ ਉੱਥੇ।
ਜੀ, ਬਿਲਕੁਲ।
ਔਰ ਉਸ ਤੋਂ ਬਾਅਦ ਫਿਰ ਮੈਨੂੰ ਜਦੋਂ ਇੰਡੀਪੈਂਡੈਂਟ ਪੋਸਟਿੰਗ ਮਿਲੀ ਬਤੌਰ ਐਸਪੀ, ਉਦੋਂ ਮੈਂ ਪਟਿਆਲੇ ਪੋਸਟ ਹੋਇਆ ਸੀਗਾ। ਫਿਰ ਮੇਰੀ ਟ੍ਰਾਂਸਫਰ ਜਿਹੜੀ ਹੈਗੀ ਹੈ ਉਹ ਲੁਧਿਆਣੇ ਦੀ ਹੋ ਗਈ, ਮੈਂ ਏਸੀਪੀ ਵੈਸਟ ਰਿਹਾ ਉੱਥੇ, ਆਲਮੋਸਟ ਗਿਆਰਾਂ ਮਹੀਨੇ ਮੈਂ ਲਾਏ।
ਬਿਲਕੁਲ।
ਐਂਡ then ਫਿਰ ਮੈਂ ਐਸਪੀ ਪ੍ਰਮੋਟ ਹੋ ਕਰਕੇ ਗੁਰਦਾਸਪੁਰ ਚਲ ਗਿਆ ਸੀਗਾ, ਉਹ ਆਫਟਰਮਾਥ ਆਫ ਪਠਾਨਕੋਟ ਇਨਸੀਡੈਂਟ। ਔਰ ਫਿਰ ਮੇਰੇ ਬਾਅਦ ਵਿੱਚ ਜਿਹੜੀ ਟ੍ਰਾਂਸਫਰ ਹੈਗੀ ਉਹ ਪਠਾਨਕੋਟ ਦੀ ਹੋ ਗਈ, ਤੇ ਉੱਥੇ ਮੈਂ ਕਰੀਬ ਸਵਾ ਸਾਲ ਜਿਹੜਾ ਹੈਗਾ ਐਸਪੀ ਹੈੱਡਕੁਆਟਰ ਬਤੌਰ ਲਾਇਆ।
ਬਿਲਕੁਲ।
ਫਿਰ ਮੈਂ ਸੀਐਮ ਸਿਕਿਉਰਿਟੀ 'ਚ ਰਿਹਾ, ਆਲਮੋਸਟ ਸਵਾ ਸਾਲ ਉੱਥੇ ਵੀ ਰਿਹਾ ਹੈਗਾ।
ਕਿਹੜੇ ਸੀਐਮ ਸਾਹਿਬ ਨਾਲ ਰਹੇ?
ਪਿਛਲੀ ਸਰਕਾਰ ਦੇ ਟਾਈਮ ਤੇ ਸੀਗਾ ਦੋ ਹਜ਼ਾਰ ਸਤਾਰਾਂ ਵਿੱਚ।
ਪਿਛਲੇ ਸਾਲ ਦੋ ਹਜ਼ਾਰ ਸਤਾਰਾਂ ਚ।
ਹਾਂ, ਫਿਰ ਉੱਥੋਂ ਫਿਰ ਮੈਂ ਦੋ ਹਜ਼ਾਰ ਅਠਾਰਾਂ ਜੁਲਾਈ ਵਿੱਚ ਐਸਐਸਪੀ ਫਾਜ਼ਿਲਕਾ ਲੱਗਿਆ ਸੀਗਾ, ਉਹ ਮੇਰੀ ਪਹਿਲੀ ਪੋਸਟਿੰਗ ਸੀਗੀ ਫਾਜ਼ਿਲਕਾ ਦੀ।
ਜੀ ਜੀ
ਔਰ ਉਸ ਤੋਂ ਬਾਅਦ ਫਿਰ ਮੈਂ ਮੋਗਾ ਆ ਗਿਆ ਸੀਗਾ, ਮੋਗੇ ਤੋਂ ਬਾਅਦ ਮਾਨਸਾ, ਫਿਰ ਮਾਨਸੇ ਤੋਂ ਬਾਅਦ ਮੈਂ ਕਾਊਂਟਰ ਇੰਟੈਲੀਜੈਂਸ ਚੱਲ ਗਿਆ ਸੀਗਾ, ਇੱਥੇ ਮੋਹਾਲੀ ਪੋਸਟਡ ਰਿਹਾ ਹੈੱਡਕੁਆਟਰ ਤੇ। ਉਸ ਤੋਂ ਬਾਅਦ ਫਿਰ ਮੈਂ ਐਸਐਸਪੀ ਪਠਾਨਕੋਟ ਰਿਹਾ, ਫਿਰ ਅੰਮ੍ਰਿਤਸਰ ਰੂਰਲ ਐਸਐਸਪੀ ਰਿਹਾ, ਫਿਰ ਫਿਰ ਮੇਰੀ ਟ੍ਰਾਂਸਫਰ ਹੋ ਗਈ ਸੀ, ਮੈਂ ਕਮਾਂਡੈਂਟ ਲੱਗ ਗਿਆ ਸੀਗਾ ਪੰਜ ਆਈਆਰਬੀ।
ਬਿਲਕੁਲ।
ਫਿਰ ਚਾਰ ਇੱਕ ਮਹੀਨੇ ਉੱਥੇ ਲਾਉਣ ਤੋਂ ਬਾਅਦ ਫਿਰ ਮੈਂ ਐਸਐਸਪੀ ਜਿਹੜਾ ਹੈਗਾ ਤਰਨਤਾਰਨ ਰਿਹਾ, ਉੱਥੇ ਮੈਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਕਰਾਈ ਹੈ।
ਜੀ
ਫਿਰ ਮੈਂ ਐਸਐਸਪੀ ਮੋਗਾ ਦੁਬਾਰਾ ਰਿਹਾ, ਫਿਰ ਐਸਐਸਪੀ ਬਠਿੰਡਾ ਸੀਗਾ, ਹੁਣ ਮੈਂ ਐਸਐਸਪੀ ਰੋਪੜ ਪੋਸਟਡ ਹੈਗਾ।
ਬਿਲਕੁਲ।
This is my ninth S S P ship.
Ropar ਪਹੁੰਚ। ਬਿਲਕੁਲ ਜੀ, ਪਹਿਲੇ ਦੱਸ ਕੇ ਹੁਣ ਅਸੀਂ ਰੋਪੜ ਪਹੁੰਚ ਚੁੱਕੇ ਹਾਂ ਜੀ, ਇੰਨਾ ਸਫ਼ਰ ਤੈਅ ਕਰਕੇ ਯੂਪੀ ਤੋਂ, ਤੇ ਬਹੁਤ ਵਧੀਆ ਜੀ। ਤੁਸੀਂ ਮੈਨੂੰ ਇਹ ਦੱਸਿਓ ਵੀ ਪਿੱਛੇ ਰੋਪੜ ਤੋਂ ਇਲਾਵਾ ਕੋਈ ਇਹੋ ਜਿਹੇ ਵੱਡੇ ਕੋਈ ਗੈਂਗਸਟਰ ਜਾਂ ਕੋਈ ਵੱਡਾ ਕੋਈ ਨਸ਼ੇ ਨੂੰ ਫੜਿਆ ਜਾਂ ਕਿਸੇ ਇਹੋ ਜਿਹੀ ਕੋਈ ਘਟਨਾ ਹੈ ਕੋਈ?
ਨਹੀਂ, ਆਪਣੇ ਜ਼ਿਲ੍ਹੇ 'ਚ ਕਾਫੀ ਜਿਹੜੀ ਹੈਗੇ ਨੇ ਸਾਡੀ ਸਕਸੈਸ ਰਹੀ ਹੈ ਔਰ ਵਾਹਿਗੁਰੂ ਦੀ ਕਿਰਪਾ ਰਹੀ ਕਿ ਜਿਹੜੇ ਵੀ ਵੱਡੇ ਇਨਸੀਡੈਂਟ ਜਾਂ ਸੈਂਸੇਸ਼ਨਲ ਕ੍ਰਾਈਮ ਰਹੇ ਨੇ, ਉਹਨਾਂ ਨੂੰ ਆਪਾਂ ਸੋਲਵ ਕਰਨ ਵਿੱਚ ਕਾਮਯਾਬ ਰਹੇ ਹਾਂ। ਤੁਹਾਨੂੰ ਯਾਦ ਹੋਣਾ ਇੱਥੇ ਇੱਕ ਆਪਾਂ ਸੀਰੀਅਲ ਕਿਲਰ ਵੀ ਫੜਿਆ ਸੀਗਾ ਜਿਹਨੇ ਤਿੰਨ ਮਰਡਰ ਕੀਤੇ ਸੀ ਸਾਡੇ ਜ਼ਿਲ੍ਹੇ ਵਿੱਚ।
ਹੂੰ ਬਿਲਕੁਲ।
ਔਰ ਉਸ ਤੋਂ ਇਲਾਵਾ ਜਦੋਂ ਆਪਾਂ ਪੁੱਛਗਿੱਛ ਹੋਰ ਕੀਤੀ ਤੇ ਸਾਨੂੰ ਹੋਰ ਮਤਲਬ ਟੋਟਲ ਗਿਆਰਾਂ ਇਨਸੀਡੈਂਟ ਜਿਹੜੇ ਹੈਗੇ ਨੇ ਉਹਦੇ ਚ ਨਿਕਲੇ, ਜਿਹਦੇ ਚ ਦਸ ਮਰਡਰ ਸੀਗੇ ਔਰ ਮਤਲਬ ਸੱਤ ਜਿਹੜੇ ਮਰਡਰ ਸੀਗੇ ਉਹ ਦੂਜੇ ਜ਼ਿਲ੍ਹਿਆਂ ਦੇ ਨਾਲ ਦੇ ਜ਼ਿਲ੍ਹੇ ਹੈਗੇ ਨੇ, ਹੁਸ਼ਿਆਰਪੁਰ ਤੇ ਫਤਿਹਗੜ੍ਹ ਸਾਹਿਬ ਦੇ ਸੀਗੇ। ਔਰ ਉਹ ਸਾਡਾ ਸਭ ਸਭ ਤੋਂ ਵੱਡਾ ਜਿਹੜਾ ਮੈਂ ਕਹੂੰਗਾ ਜਿਹੜਾ ਡਿਟੈਕਸ਼ਨ ਜਿਹੜਾ ਵਰਕ ਰਿਹਾ ਹੈਗਾ। ਉਸ ਤੋਂ ਇਲਾਵਾ ਕੁਝ ਮਾਈਨਰ ਦੇ ਰੇਪ ਕੇਸਿਸ ਵੀ ਸੀਗੇ ਜਿਨ੍ਹਾਂ ਨੂੰ ਆਪਾਂ ਟਰੇਸ ਕੀਤਾ ਹੈਗਾ ਇੱਥੇ, ਜਿਹਦੇ ਵਿੱਚ ਇੱਕ ਵਾਰ ਤੇ ਸਾਨੂੰ ਲੱਗਦਾ ਸੀਗਾ ਕਿ ਹਾਂ ਸਾਡੇ ਕੋਲ ਕੁਝ ਵੀ ਨਹੀਂ ਆ ਰਿਹਾ, ਬਟ ਫਿਰ ਜਿਹੜਾ ਹੈਗਾ ਇੱਕ ਸਾਡੇ ਟੈਕਨੀਕਲ ਇਨਵੈਸਟੀਗੇਸ਼ਨ ਚੰਗੀ ਚੱਲਦੀ ਹੈ ਔਰ ਸਾਨੂੰ ਉਹਦੇ ਚ ਕੇਸ ਟਰੇਸ ਹੁੰਦੇ ਨੇ। ਫਿਰ ਇੱਕ ਤੁਹਾਨੂੰ ਯਾਦ ਹੋਣਾ ਪਿਛਲੀ ਵਿਸਾਖੀ ਦੇ ਟਾਈਮ ਤੇ ਨੰਗਲ ਵਿੱਚ ਇੱਕ ਮਰਡਰ ਹੋਇਆ ਸੀਗਾ ਵਿਸ਼ਵ ਹਿੰਦੂ ਪਰਿਸ਼ਦ ਦੇ ਇੱਕ ਲੀਡਰ ਦਾ, ਉਹ ਵੀ ਆਪਾਂ ਜਿਹੜਾ ਹੈਗਾ ਚੌਵੀ ਘੰਟਿਆਂ ਦੇ ਅੰਦਰ ਅੰਦਰ ਟਰੇਸ ਕਰਕੇ ਉਹਦੇ ਬੰਦੇ ਆਪਾਂ ਫੜੇ ਸੀਗੇ।
ਬਿਲਕੁਲ। ਜੀ ਜੀ
ਤੇ ਲਗਾਤਾਰ ਸਾਡਾ ਜਿਹੜਾ ਹੈਗਾ ਵਰਕ ਜਿਹੜਾ ਹੈਗਾ ਡਿਟੈਕਸ਼ਨ ਦਾ ਚੱਲ ਰਿਹਾ ਹੈਗਾ, ਪ੍ਰੀਵੈਂਸ਼ਨ ਦਾ ਵੀ ਚੱਲ ਰਿਹਾ ਹੈਗਾ ਔਰ ਸਨੈਚਿੰਗਸ ਦੇ ਵੀ ਕਾਫੀ ਇਨਸੀਡੈਂਟਸ ਜਿਹੜੇ ਹੋਏ ਨੇ, ਉਹਨਾਂ ਨੂੰ ਆਪਾਂ ਟਰੇਸ ਕੀਤਾ ਹੈਗਾ। ਇੱਕ ਕਾਫੀ ਵੱਡੀ ਚੋਰੀ ਜਿਹੜੀ ਹੈਗੀ ਸ਼ਹਿਰ ਵਿੱਚ ਹੋਈ ਸੀਗੀ, ਮੋਬਾਈਲ ਦੀ ਸ਼ਾਪ ਤੇ ਚੋਰੀ ਹੋਈ ਸੀ।
ਬਿਲਕੁਲ
ਉਸ ਤੋਂ ਇਲਾਵਾ ਇੱਕ ਗੈਂਗ ਸੀਗਾ, ਉਹ ਵੀ ਸਾਡੀ ਪੁਲਿਸ ਨੇ ਜਿਹੜਾ ਹੈਗਾ ਡਿਟੈਕਟ ਕੀਤਾ।
ਬਿਲਕੁਲ
ਤੇ ਲਗਾਤਾਰ ਪੁਲਿਸ ਜਿਹੜੀ ਹੈ, ਜਿਹੜਾ ਬੇਸਿਕ ਵਰਕ ਸਾਡਾ ਹੁੰਦਾ detection and prevention of crime, ਉਹ ਆਪਾਂ ਕਰ ਰਹੇ ਹੈਗੇ ਆ।
ਜੀ, ਬਿਲਕੁਲ। ਸਰ, ਇੱਕ ਗੱਲ ਦੱਸੋ ਵੀ ਤੁਸੀਂ ਜਿਹੜੀ ਨੌਕਰੀ ਹੈ ਪੁਲਿਸ ਦੀ, ਕਹਿੰਦੇ ਹੁੰਦੇ ਵੀ ਚੌਵੀ ਚੌਵੀ ਘੰਟੇ ਵਰਦੀ ਨਹੀਂ ਉਤਰਦੀ ਹੈਗੀ, ਕਾਫੀ ਜਿਹੜਾ ਬਹੁਤ ਔਖੀ ਜੌਬ ਹੈਗੀ ਹੈ, ਤੇ ਜਿਹੜੀ ਤੁਹਾਡੀ ਟੀਮ ਹੈ, ਨਾਲ ਟੀਮ ਹੁੰਦੀ ਹੈ, ਇੰਨੇ ਵੱਡੇ ਕੇਸ ਜਦੋਂ ਹੈਂਡਲ ਕਰਦੇ ਤਾਂ ਟੀਮ ਦੇ ਮਦਦ ਦੇ ਨਾਲ ਹੀ ਕੀਤਾ ਜਾਂਦਾ।
ਬਿਲਕੁਲ, ਵਿਦਆਊਟ ਟੀਮ ਵਰਕ ਤੇ ਦੇਖੋ ਮੈਂ ਕਹੂੰਗਾ ਐਸਐਸਪੀ ਜਿਹੜਾ ਹੈਗਾ ਉਹ ਕੁਝ ਨਹੀਂ ਕਰ ਸਕਦਾ ਜਦ ਤੱਕ ਉਹਦੇ ਕੋਲ ਚੰਗੀ ਟੀਮ ਨਾ ਹੋਵੇ।
ਬਿਲਕੁਲ ਬਿਲਕੁਲ
ਔਰ ਇੱਕ ਜਿਹੜਾ ਰੋਡ ਤੇ ਖੜਿਆ ਹੋਇਆ ਕਾਂਸਟੇਬਲ, ਉਹ ਐਸਐਸਪੀ ਦਾ ਹੀ ਹੱਥ ਹੈਗਾ।
ਹੂੰ
ਮੈਂ ਅਗਰ ਕਿਸੇ ਟ੍ਰੈਫਿਕ ਨੂੰ ਰੋਕਣਾ ਹੈਗਾ ਤਾਂ ਉਹਦੇ ਵਾਸਤੇ ਮੈਨੂੰ ਆਪਣੇ ਮੁਲਾਜ਼ਮਾਂ ਦੀ ਜਿਹੜੀ ਹੈ ਜ਼ਰੂਰਤ ਹੁੰਦੀ ਹੈਗੀ ਹੈ ਔਰ ਸਾਡੇ ਮੁਲਾਜ਼ਮ ਕਾਫੀ ਚੰਗਾ ਕੰਮ ਕਰ ਰਹੇ ਹੈਗੇ ਨੇ। ਹੁਣ ਵੀ ਇੱਕ ਰੇਲਵੇ ਬ੍ਰਿਜ ਦਾ ਇੱਥੇ ਫਲਾਈਓਵਰ ਦਾ ਕੰਮ ਚੱਲਦਾ ਪਿਆ ਹੈਗਾ ਔਰ ਉੱਥੇ ਕਾਫੀ ਟ੍ਰੈਫਿਕ ਦਾ ਜਾਮ ਰਹਿੰਦਾ, ਬਟ ਸਾਡੇ ਮੁਲਾਜ਼ਮ ਲਗਾਤਾਰ, ਚਾਹੇ ਉਹ ਬਾਰਿਸ਼ ਹੋਵੇ ਚਾਹੇ ਧੁੱਪ ਹੋਵੇ, ਉੱਥੇ ਖੜੇ ਹੋ ਕਰਕੇ ਡਿਊਟੀ ਕਰ ਰਹੇ ਹੈਗੇ ਨੇ।
ਬਿਲਕੁਲ
ਔਰ ਜਿਹੜੇ ਜਿਹੜੇ ਕੇਸਿਸ ਬਾਰੇ ਮੈਂ ਤੁਹਾਡੇ ਨਾਲ ਗੱਲ ਕੀਤੀ ਹੈਗੀ ਹੈ, ਇਹਦੇ ਵਿੱਚ ਸਾਡੀ ਐਸਐਚਓਜ਼, ਸਾਡੇ ਸਾਰੇ ਮੁਲਾਜ਼ਮਾਂ ਦਾ, ਸਾਡੀ ਸੀਆਈਏ ਦਾ, ਸਾਰਿਆਂ ਦਾ ਸਹਿਯੋਗ ਰਿਹਾ ਹੈਗਾ।
ਬਿਲਕੁਲ ਬਿਲਕੁਲ। ਅੱਛਾ ਸਰ, ਗੱਲ ਇੱਕ ਹੋਰ ਹੈ ਵੀ ਜਿਵੇਂ ਹੁਣ ਯੁੱਧ ਚੱਲ ਰਿਹਾ ਨਸ਼ਿਆਂ ਵਿਰੁੱਧ ਤੇ ਕਾਫੀ ਮੈਂ ਪਰ ਵੀ ਫੜੋ ਫੜੀ ਲੱਗੀ ਹੋਈ ਹੈ, ਤੇ ਮੈਨੂੰ ਇਹ ਦੱਸੋ ਵੀ ਜਿਹੜੇ ਵੱਡੇ ਸੁਦਾਗਰ ਜਿਹੜੇ ਹੁੰਦੇ, ਛੋਟੇ ਛੋਟੇ ਫੜ ਕੇ ਤਾਂ ਚਲੋ ਬਹੁਤ ਆਉਂਦੇ ਆ ਵੀ ਕੋਈ ਪੰਜ ਗ੍ਰਾਮ, ਦਸ ਗ੍ਰਾਮ, ਛੇ ਗ੍ਰਾਮ, ਤੇ ਕੋਈ ਵੱਡਿਆਂ ਨੂੰ ਵੀ ਹੱਥ ਪੈਂਦਾ ਹੁੰਦਾ ਕਦੇ?
ਨਹੀਂ, ਬਿਲਕੁਲ ਪੈਂਦਾ ਹੈਗਾ। ਤੁਸੀਂ ਅਗਰ ਸਾਰਾ ਪੰਜਾਬ ਦਾ ਡੇਟਾ ਉਠਾ ਕਰਕੇ ਦੇਖੋਗੇ, ਤੁਹਾਨੂੰ ਦਿਖੇਗਾ ਕਿ ਕੰਸੀਡਰੇਬਲ ਅਮਾਉਂਟ ਜਿਹੜਾ ਹੈਗਾ, ਮਤਲਬ ਆਲਮੋਸਟ ਪੰਜ ਤੋਂ ਦਸ ਪਰਸੈਂਟ ਲੋਕ ਜਿਹੜੇ ਹੈਗੇ ਨੇ ਉਹ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਵਿੱਚ ਫੜੇ ਗਏ ਹੈਗੇ ਨੇ।
ਬਿਲਕੁਲ ਬਿਲਕੁਲ।
ਮੈਂ ਆਪਣੇ ਜ਼ਿਲ੍ਹੇ ਦੀ ਅਗਰ ਗੱਲ ਕਰਾਂ ਤੇ ਇੱਕ ਮਾਰਚ ਤੋਂ ਲੈ ਕਰਕੇ ਹੁਣ ਤੱਕ ਦੋ ਸੌ ਪੰਤਾਲੀ ਪਰਚੇ ਆਪਾਂ ਦਿੱਤੇ ਹੈਗੇ ਔਰ ਉਹ ਦੋ ਸੌ ਪੰਤਾਲੀ ਪਰਚਿਆਂ ਵਿੱਚੋਂ ਤੇਈ ਜਿਹੜੇ ਪਰਚੇ ਹੈਗੇ ਨੇ ਉਹ ਕਮਰਸ਼ੀਅਲ ਕੁਆਂਟੀਟੀ ਦੇ ਹੈਗੇ, ਮਤਲਬ ਆਲਮੋਸਟ ਦਸ ਪਰਸੈਂਟ ਦੇ ਕਰੀਬ ਮੈਂ ਕਹਿ ਸਕਦਾ ਹੈਗਾ ਕਿ ਸਾਡੀ ਰਿਕਵਰੀ ਜਿਹੜੀ ਹੈ ਕਮਰਸ਼ੀਅਲ ਕੁਆਂਟੀਟੀ ਦੀ ਹੈ।
ਅੱਛਾ ਜੀ, ਅੱਛਾ, ਬਿਲਕੁਲ।
ਔਰ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਬੰਦੇ ਹੈਗੇ ਨੇ, they are basically the suppliers, ਜਿਹਨੂੰ ਆਪਾਂ ਵੱਡੇ ਸੌਦਾਗਰ ਵੀ ਕਹਿ ਦਿੰਦੇ ਆ।
ਅੱਛਾ,
ਬਟ ਇਸ ਤੋਂ ਅੱਗੇ ਵੀ ਜਿਹਨੂੰ ਤੁਸੀਂ ਵੱਡੀ ਮੱਛੀ ਕਹਿੰਦੇ ਹੋ, ਬਿਗ ਫਿਸ਼ ਵੀ ਕਹਿ ਦਿੰਦੇ ਹੋ, ਉਹ ਕਈ ਵਾਰੀ ਹੁੰਦਾ ਹੈਗਾ ਜਿਹੜੇ ਬੰਦੇ ਤੇ ਸਮਾਨ ਮੰਗਾ ਰਹੇ ਨੇ, ਚਾਹੇ ਉਹ ਤਾਰੋਂ ਪਾਰ ਮੰਗਾ ਰਹੇ ਹੋਣ, ਚਾਹੇ ਉਹ ਦੂਜੇ ਇਸ ਪਲੇਸਸ ਤੋਂ ਮੰਗਾ ਰਹੇ ਹੋਣ, ਉਹ ਮੰਗਾਉਣ ਵਾਲੇ ਬੰਦੇ ਹੁੰਦੇ ਨੇ।
ਜੀ ਜੀ,
ਕਿਉਂਕਿ ਰੋਪੜ ਜ਼ਿਲ੍ਹਾ ਕਾਫੀ ਦੂਰ ਪੈ ਜਾਂਦਾ ਹੈ ਬਾਰਡਰ ਤੋਂ ਔਰ ਉਸ ਕਰਕੇ ਜਿਹੜਾ ਹੈਗਾ ਇੱਥੇ ਵੱਡੇ ਸਪਲਾਇਰਸ ਤੇ ਨਹੀਂ ਹਾਜ਼ਰ ਹੈਗੇ, ਬਟ ਫਿਰ ਵੀ ਸਾਡੀ ਰਿਕਵਰੀਜ਼ ਚੰਗੀਆਂ ਰਹੀਆਂ ਨੇ।
ਬਿਲਕੁਲ,
ਪਿੱਛੇ ਵੀ ਆਪਾਂ ਡੇਢ ਕੁਇੰਟਲ ਭੁੱਕੀ ਜਿਹੜੀ ਹੈਗੀ ਕੀਰਤਪੁਰ ਸਾਹਿਬ ਫੜੀ ਸੀਗੀ। ਉਸ ਤੋਂ ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਕਰੀਏ ਤੇ ਇੱਕ ਕਿਲੋ ਹੈਰੋਇਨ ਵੀ ਇੱਥੇ ਫੜੀ ਗਈ ਸੀਗੀ।
ਬਿਲਕੁਲ
ਬਟ ਇਹੋ ਜਿਹੇ ਵੱਡੇ ਪਰਚੇ ਜਿਹੜੇ ਹੈਗੇ ਨੇ ਸਾਡੇ ਜ਼ਿਲ੍ਹੇ ਦੇ ਘੱਟ ਹੈਗੇ ਨੇ, ਬਟ ਤੁਹਾਨੂੰ ਇਹੋ ਜਿਹੇ ਪਰਚੇ ਬਾਰਡਰ ਇਲਾਕੇ 'ਚ ਜ਼ਿਆਦਾ ਮਿਲਣਗੇ ਜੀ।
ਜ਼ਿਆਦਾ ਮਿਲਣਗੇ ਤੇ ਚਲੋ ਬਹੁਤ ਵਧੀਆ ਗੱਲ ਹੈ। ਪਰ ਇੱਕ ਗੱਲ ਹੋਰ ਹੈ ਜੀ, ਵੈਸੇ ਪੁਲਿਸ ਤੇ ਅਕਸਰ ਇਲਜ਼ਾਮ ਜਿੱਦਾਂ ਕਈ ਲੱਗਦੇ ਹੁੰਦੇ ਆ, ਲੇਕਿਨ ਤੁਹਾਡੀ ਤੁਹਾਨੂੰ ਕਿਉਂ ਕਹੀ ਜਾਂਦੇ ਆ ਇਮਾਨਦਾਰ ਐਸਐਸਪੀ ਰੋਪੜ ਦੇ ਕੋਈ?
ਦੇਖੋ ਜੀ, ਮੈਂ ਤੇ ਵਾਹਿਗੁਰੂ ਦੀ ਕਿਰਪਾ ਕਹੂੰਗਾ। ਸਾਡਾ ਜਿਹੜਾ ਹੈਗਾ ਪਰਿਵਾਰ ਇੱਕ ਹੰਬਲ ਫੈਮਿਲੀ ਦਾ ਹੈਗਾ। ਮੇਰੇ ਨਾਨਾ ਜੀ ਪਾਠੀ ਸੀਗੇ ਤੇ ਉਹਨਾਂ ਤੋਂ ਸਾਨੂੰ ਕਾਫੀ ਗੁਣ ਮਿਲੇ ਹੈਗੇ ਨੇ।
ਹੂੰ
ਮੇਰੇ ਮਦਰ ਫਾਦਰ ਵੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਨੇ, ਸਾਨੂੰ ਵੀ ਸਿੱਖਿਆ ਮਿਲਦੀ ਹੈ ਕਿ ਆਪਾਂ ਪਾਠ ਪੂਜਾ ਕਰੀਏ। ਬਟ ਇੱਕ ਚੀਜ਼ ਜਿਹੜੀ ਸਾਡੇ ਗੁਰੂ ਸਾਹਿਬ ਨੇ, ਦਸਵੇਂ ਗੁਰੂ ਨੇ ਚਲਾਈ ਸੀਗੀ, ਖਾਲਸਾ ਪੰਥ, ਤੇ ਖਾਲਸਾ ਪੰਥ ਵਿੱਚ ਜਿਹੜਾ ਖਾਲਿਸ ਵਰਡ ਹੈਗਾ, ਉਹ ਪਿਓਰਿਟੀ ਤੇ ਡਿਪੈਂਡ ਕਰਦਾ ਹੈ ਔਰ ਪਿਓਰਿਟੀ ਕੇਵਲ ਬਾਹਰੋਂ ਨਹੀਂ ਚਾਹੀਦੀ ਆਪਾਂ ਨੂੰ।
ਬਿਲਕੁਲ, ਪਿਓਰਿਟੀ ਤੇ। ਹੂੰ
ਕੱਲੇ ਆਪਣੇ ਆਪ ਆਊਟਲੁੱਕ ਨੂੰ ਆਪਾਂ ਚੰਗਾ ਕਰ ਲਈਏ, ਉਹਦੇ ਨਾਲ ਹੀ ਕੰਮ ਨਹੀਂ ਚੱਲਣਾ, ਆਪਣੇ ਮਨ ਨੂੰ ਵੀ ਸਾਫ਼ ਰੱਖਣਾ ਪੈਣਾ ਹੈ।
ਸਭ
ਔਰ ਇਮਾਨਦਾਰੀ ਜਿਹੜੀ ਚੀਜ਼ ਹੈਗੀ ਹੈ, ਉਹ ਸਭ ਤੋਂ ਪਹਿਲੀ ਚੀਜ਼ ਹੈ। ਅਗਰ ਜੇ ਤੁਸੀਂ ਸਾਰਿਆਂ ਦੇ ਨਾਲ ਭਲਾ ਕਰੋਗੇ ਤਾਂ ਤੁਹਾਨੂੰ ਭਲਾ ਹੀ ਮਿਲਣਾ ਹੈਗਾ।
ਭਲੇ ਮਿਲਣਾ।
ਤੋ ਜੋ ਸਾਨੂੰ ਸਿਖਾਇਆ ਗਿਆ ਹੈਗਾ, ਅੱਛਾ, ਸਾਡੀ ਜ਼ਰੂਰਤਾਂ ਵੀ ਉਸੇ ਹਿਸਾਬ ਨਾਲ ਹੈਗੀਆਂ ਨੇ, ਅਸੀਂ ਆਪਣੀ ਜ਼ਰੂਰਤਾਂ ਨੂੰ ਵਧਾਇਆ ਨਹੀਂ ਹੈਗਾ।
ਬਿਲਕੁਲ,
ਜਿੱਦਾਂ ਕਹਿੰਦੇ ਜਿੰਨੇ ਪੈਰ ਹੋਣ ਉਨੀ, ਜਿੰਨੇ ਚਾਦਰ ਹੋਵੇ ਉਨੇ ਪੈਰ ਫੈਲਾਣੇ ਚਾਹੀਦੇ ਹੈਗੇ।
ਉਹਨੇ ਭਲਾ ਦੇਣਾ।
ਤੇ ਸਾਨੂੰ ਕਿਤੇ ਬਾਹਰ ਜਾਣ ਦਾ ਸ਼ੌਂਕ ਨਹੀਂ ਹੈਗਾ। ਜੋ ਪੈਸੇ ਕਮਾਉਂਦੇ ਆ, ਉਹ ਡੀਸੈਂਟ ਸਟੈਂਡਰਡ ਆਫ ਲਿਵਿੰਗ ਵਾਸਤੇ ਕਾਫੀ ਹੈਗੇ ਨੇ ਔਰ ਉਸੇ ਹਿਸਾਬ ਨਾਲ ਆਪਾਂ ਚੱਲੀ ਜਾਂਦੇ ਆ। ਕਿਉਂਕਿ ਇਮਾਨਦਾਰ ਹੈਗੇ ਆ ਤੇ ਲੋਕੀ ਇਮਾਨਦਾਰ ਬੁਲਾਉਂਦੇ ਹੈਗੇ ਆ।
ਹੂੰ ਜੇ ਤੁਸੀਂ ਇਹ ਦੱਸੋ, ਚਲੋ ਠੀਕ ਹੈ, ਪੈਸੇ ਕਹਿੰਦੇ ਪੁਲਿਸ ਲੈਂਦੇ ਨਹੀਂ ਹੁੰਦੀ, ਲੋਕ ਦਿੰਦੇ ਹੁੰਦੇ ਆ, ਇੱਕ ਗੱਲ ਕਹਾਵਤਾਂ ਬਣੀਆਂ ਹੋਈਆਂ, ਲੋਕੀ ਕਹਿੰਦੇ ਆ, ਪਰ ਲੇਕਿਨ ਸਾਡੇ ਰੋਪੜ ਦੇ ਵਿੱਚ ਵੀ ਮਾਈਨਿੰਗ ਤੇ ਕਾਫੀ ਰੌਲਾ ਹੈ, ਨੰਗਲ 'ਚ ਮਾਈਨਿੰਗ ਹੈ ਜੀ, ਰੋਪੜ 'ਚ ਮਾਈਨਿੰਗ ਹੈ ਜੀ। ਕਿਆ ਤੁਹਾਨੂੰ ਵੀ ਆਫਰ ਆਉਂਦੇ ਹੋਣੇ ਵੀ ਤੁਸੀਂ ਵੀ ਮਤਲਬ ਵੀ?
ਦੇਖੋ ਜੀ, ਜਿਹੜਾ ਆਫਰ ਲੈ ਕੇ ਆਊਗਾ ਉਹਨੂੰ ਤਾਂ ਮੈਂ ਫੜ ਕੇ ਅੰਦਰ ਕਰ ਦੇਣਾ, ਠੀਕ ਹੈ ਨਾ?
ਅੱਛਾ
Because corruption ਅਗਰ ਕੋਈ ਮੇਰੇ ਨਾਲ ਕਰਨ ਦੀ ਕੋਸ਼ਿਸ਼ ਕਰੇਗਾ ਤਾਂ it is a crime.
ਜੀ ਜੀ
I will always ਜਿਹੜਾ ਹੈਗਾ ਉਹਦੇ ਖਿਲਾਫ ਕਾਰਵਾਈ ਕਰੂੰਗਾ।
ਬਿਲਕੁਲ
ਬਟ ਚੂੰਕਿ ਫੇਸ ਸਾਫ਼ ਹੈਗਾ, ਹੁਣ ਇਹ ਮੇਰੀ ਚੌਦ੍ਹਵੀਂ ਪੋਸਟਿੰਗ ਹੈਗੀ ਹੈ, ਐਜ਼ ਐਸਐਸਪੀ ਮੇਰੀ ਨੌਵੀਂ ਪੋਸਟਿੰਗ ਹੈ, ਤੇ ਮੈਂ ਕਹਿੰਦਾ ਜਦੋਂ ਅਫਸਰ ਟਰੈਵਲ ਕਰਦਾ ਹੈ, ਉਸ ਤੋਂ ਪਹਿਲਾਂ ਉਹਦੀ ਰੈਪੂਟੇਸ਼ਨ ਟਰੈਵਲ ਕਰ ਜਾਂਦੀ ਹੈ ਤੇ ਕੋਈ ਮੇਰੇ ਕੋਲ ਇਹੋ ਜਿਹੀ ਗੱਲ ਲੈ ਕਰਕੇ ਪਹੁੰਚਦਾ ਹੀ ਨਹੀਂ ਹੈਗਾ।
ਬਿਲਕੁਲ ਬਿਲਕੁਲ ਪਹੁੰਚਦੇ ਨਹੀਂ ਹੈ ਤੁਹਾਡੇ ਦ- ਸੁਭਾਅ ਨੂੰ, ਤੁਹਾਡੇ ਡਰ ਨੂੰ ਲੈ ਕੇ। ਪਰ ਲੇਕਿਨ ਹੁਣ ਮੈਨੂੰ ਅਹ, ਪਤਾ ਲੱਗਿਆ ਵੀ ਤੁਸੀਂ ਨਵੇਂ ਕੋਰਸਸ ਕਰਕੇ ਆਏ ਆ ਤੇ ਛੇਤੀ ਹੀ ਹੁਣ ਪ੍ਰਮੋਟ ਵੀ ਹੋਣ ਵਾਲੇ ਆ।
ਬਿਲਕੁਲ, ਦੇਖੋ ਜੀ, ਸਾਡਾ ਮਿਡ ਕੈਰੀਅਰ ਟ੍ਰੇਨਿੰਗ ਪ੍ਰੋਗਰਾਮ ਹੁੰਦਾ ਹੈਗਾ ਔਰ ਇਹ ਡੀਆਈਜੀ ਦੀ ਪ੍ਰੋਮੋਸ਼ਨ ਵਾਸਤੇ ਬੜਾ ਇੰਪੋਰਟੈਂਟ ਹੁੰਦਾ ਹੈਗਾ। ਹੁਣ ਅਗਲੇ ਸਾਲ ਮੇਰਾ ਡੀਆਈਜੀ ਦਾ ਪ੍ਰੋਮੋਸ਼ਨ ਡਿਊ ਹੈਗਾ ਤੇ ਵਾਹਿਗੁਰੂ ਦੀ ਕਿਰਪਾ ਰਹੇਗੀ ਤਾਂ ਉਹ ਵੀ ਸਮੇਂ ਸੇ ਹੋ ਜਾਏਗਾ।
ਬਿਲਕੁਲ, ਹੋ ਜਾਏਗਾ, ਹੋ ਜਾਏਗਾ।
ਜੀ।
ਤੇ ਚੱਲ ਅਸੀਂ ਵੀ ਗੱਲਾਂ ਗੱਲਾਂ ਦੇ ਵਿੱਚ ਆਪਾਂ ਪੁੱਛਣਾ ਹੀ ਭੁੱਲ ਗਏ ਵੀ ਮੈਰਿਜ ਤੁਹਾਡੀ ਪੰਜਾਬ ਚ ਆ ਕੇ ਹੋਈ ਸੀਗੀ?
ਜੀ ਜੀ ਬਿਲਕੁਲ, ਮੈਂ ਜਦੋਂ ਮੇਰੀ ਐਸਐਚਓਸ਼ਿਪ ਅੰਮ੍ਰਿਤਸਰ ਦੀ ਲੱਗੀ, ਫਿਰ ਉੱਥੇ ਵਿਚੋਲੇ ਮਿਲ ਗਏ ਔਰ ਉਹ ਮੇਰੇ ਬੈਚਮੇਟ ਦੇ ਫਰੈਂਡ ਸੀਗੇ, ਉਹਨਾਂ ਨੇ ਫਿਰ ਮੈਨੂੰ ਰਿਸ਼ਤੇ ਦੱਸੇ ਤੇ ਵਿਦ ਗੋਡਸ ਗ੍ਰੇਸ ਮੈਨੂੰ ਵੀ ਇੱਕ ਗੁਰਮੁਖ ਜਿਹੜਾ ਹੈਗਾ ਪਰਿਵਾਰ ਉਹ ਮਿਲ ਗਿਆ ਔਰ ਮੇਰੀ ਮੈਰਿਜ ਜਿਹੜੀ ਹੈਗੀ ਅੰਮ੍ਰਿਤਸਰ ਸਾਹਿਬ ਹੋਈ।
ਜੀ ਹਾਂਜੀ ਜੀ ਜੀ ਹਮ
ਹੁਣ ਮੇਰੀ ਦੋ ਡਾਟਰਸ ਹੈਗੀਆਂ ਨੇ, ਅਸੀਂ ਇਕੱਠੇ ਇੱਥੇ ਹੀ ਰੋਪੜ ਵਿੱਚ ਰਹਿੰਦੇ ਹਾਂ।
ਜੀ। ਤੇ ਜੌਬ ਵੀ ਕਰਦੇ ਆ ਵਾਈਫ ਤੁਹਾਡੇ?
She is P H D in mathematics.
ਅੱਛਾ,
ਪਹਿਲਾਂ ਜੌਬ ਜੁਆਇਨ ਕੀਤੀ ਹੋਈ ਸੀ ਜਦੋਂ ਅੰਮ੍ਰਿਤਸਰ ਸੀਗੇ, ਆਪਾਂ ਮੋਗੇ ਸੀਗੇ, ਬਟ ਹਜੇ ਬੱਚੀ ਛੋਟੀ ਹੈਗੀ ਹੈ, ਦੂਜੀ ਜਿਹੜੀ ਡਾਟਰ ਹੈ, ਇਸ ਕਰਕੇ ਹਜੇ ਉਹਨਾਂ ਨੇ ਜੁਆਇਨ ਨਹੀਂ ਕੀਤਾ।
ਹੂੰ ਜੀ ਜੀ ਚਲੋ ਵੀ ਘਰ ਦੇ ਵਿੱਚ ਹੀ ਰਹਿੰਦੇ ਹੋ ਤੇ ਬਹੁਤ ਵਧੀਆ।
ਜੀ ਜੀ
ਬਿਲ- ਬਿਲਕੁਲ ਤੁਹਾਡਾ ਜਿਹੜਾ ਘਰੇਲੂ ਜੀਵਨ ਵੀ ਬੜਾ ਸਧਾਰਨ ਜਿਹਾ ਹੈਗਾ।
ਜੀ ਜੀ
ਤੇ ਜੇ ਮੈਂ ਚਾਹੂੰਗਾ, ਮੈਨੂੰ ਲੱਗਦਾ ਵੀ ਤੁਸੀਂ ਤੁਸੀਂ ਵੀ ਬਿਲਕੁਲ ਇੱਕ ਬਹੁਤ ਸ਼ਾਂਤੀ ਵਾਲਾ ਜ਼ਿੰਦਗੀ ਜੀ ਜੀ ਰਹੇ ਹੋਗੇ, ਕਿਉਂਕਿ ਜਦੋਂ ਮੈਂ ਅਕਸਰ ਦੇਖਦੇ ਰਹਿੰਦੇ ਆ ਵੀ ਤੁਸੀਂ ਦੇਖਿਆ ਵੀ ਮਾਇਆ ਦਾ ਤੁਹਾਨੂੰ ਲੋੜ ਨਹੀਂ ਹੈ ਕਿ ਜਿੰਨੀ ਕੁ ਮਿਲਦੀ ਤੁਹਾਨੂੰ ਠੀਕ ਹੈ, ਤੇ ਅਸ- ਲੋਕ ਵੀ ਤੁਹਾਡੇ ਤੋਂ ਤਾਂ ਹੀ ਖੁਸ਼ ਹੈਗੇ ਆ।
ਜੀ।
ਤੇ ਕੋਈ ਇਸ ਤਰ੍ਹਾਂ ਦੀ ਘਟਨਾ ਕੋਈ ਤੁਹਾਡੀ ਜ਼ਿੰਦਗੀ ਦੀ ਹੋਰ ਕੋਈ ਜਿਹੜੀ ਸਾਡੇ ਦਰਸ਼ਕਾਂ ਨੂੰ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋਵੇ?
ਬਿਲਕੁਲ, ਦੇਖੋ ਜੀ, ਲਾਈਫ ਤੇ ਦੇਖੋ ਲਾਈਫ ਤੇ ਸਟਰਗਲਸ ਨਾਲ ਭਰੀ ਹੋਈ ਹੈ ਔਰ ਹਰ ਦਿਨ ਕੁਝ ਨਾ ਕੁਝ ਹੁੰਦਾ ਹੈ, ਕੁਝ ਨਾ ਕੁਝ ਨਵੀਂ ਸਿੱਖਿਆ ਮਿਲਦੀ ਹੈਗੀ ਹੈ।
ਦਿੱਕਤਾਂ ਵੀ ਆਉਂਦੀਆਂ ਜੀ ਲਾਈਫ ਦੇ ਵਿੱਚ। ਜੀ।
Life is a learning process.
ਹੂੰ।
ਜਦੋਂ ਮੈਂ ਸਟੇਸ਼ਨ ਮਾਸਟਰ ਸੀਗਾ, ਉਦੋਂ ਕੁਝ ਇਨਸੀਡੈਂਟ ਹੋਏ ਜਿਨਨੇ ਮੈਨੂੰ ਪ੍ਰੇਰਿਤ ਕੀਤਾ ਕਿ ਮੈਂ ਵਾਪਸ ਅ, ਜਿਹੜਾ ਹੈਗਾ ਆਪਣੀ ਤਿਆਰੀ ਸਿਵਲ ਸਰਵਿਸਿਜ਼ ਦੀ ਹੈਗੀ ਹੈ, ਉਹਨੂੰ ਅੱਗੇ ਵਧਾਵਾਂ।
ਬਿਲਕੁਲ।
ਉਸ ਤੋਂ ਇਲਾਵਾ ਜਿਹੜਾ ਹੈਗਾ ਮੈਂ ਕਾਫੀ ਅ, ਜਿਹੜਾ ਹੈਗਾ ਕੁਝ ਦੇਖਿਆ ਆਪਣੀ ਲਾਈਫ ਵਿੱਚ। ਜਦੋਂ ਮੈਂ ਤਿਆਰੀ ਕਰ ਰਿਹਾ ਸੀਗਾ, ਤਬੀਅਤ ਮੇਰੀ ਕਾਫੀ ਵਾਰੀ ਖਰਾਬ ਹੋਈ, ਬਟ ਹਮੇਸ਼ਾ ਵਾਹਿਗੁਰੂ ਨੇ ਮੈਨੂੰ ਬੈਕਅਪ ਦਿੱਤਾ ਔਰ ਮੈਂ ਦੁਬਾਰਾ ਤੋਂ ਆਪਣੀ ਜਿਹੜੀ ਹੈਗੀ ਹੈ ਤਿਆਰੀ 'ਚ ਲੱਗਿਆ ਔਰ ਉਹਨਾਂ ਦੀ ਸ- ਅ, ਦਇਆ ਸਦਕਾ ਹੈਗਾ ਕਿ ਮੈਨੂੰ ਸਿਵਲ ਸਰਵਿਸਿਜ਼ ਦੀ ਜੌਬ ਮਿਲੀ ਔਰ ਗੁਰੂਆਂ ਦੀ ਧਰਤੀ ਤੇ ਕੰਮ ਕਰਨ ਦਾ ਮੌਕਾ ਮਿਲਿਆ।
ਹੂੰ।
ਉਹਨਾਂ ਦੀ ਅ, ਕਿਰਪਾ ਹੈਗੀ ਹੈ ਕਿ ਮੈਂ ਤਿੰਨੇ ਜਿਹੜੇ ਤਖਤ ਆਪਣੇ ਪੰਜਾਬ ਵਿੱਚ ਹੈਗੇ ਨੇ, ਉੱਥੇ ਮੈਂ ਆਪਣੀ ਸੇਵਾ ਦੇ ਚੁੱਕਿਆ ਹੈਗਾ ਤੇ ਅੱਗੇ ਵੀ ਆਸ ਹੈਗੀ ਕਿ ਇਸੇ ਤਰੀਕੇ ਦੇ ਨਾਲ ਉਹ ਆਪਣਾ ਜਿਹੜਾ ਹੈਗਾ ਮਿਹਰ ਭਰੇ ਹੱਥ ਮੇਰੇ ਉੱਤੇ ਲਗਾ ਕੇ ਰੱਖਣਗੇ। ਮੈਂ ਆਪਣੇ ਪੇਰੈਂਟਸ ਦਾ ਵੀ ਕਾਫੀ ਜਿਹੜਾ ਹੈਗਾ ਸ਼ੁਕਰਗੁਜ਼ਾਰ ਹੈਗਾ, ਆਪਣੇ ਮਿੱਤਰਾਂ ਦਾ ਵੀ ਕਾਫੀ ਸ਼ੁਕਰਗੁਜ਼ਾਰ ਹੈਗਾ। ਉਹਨਾਂ ਦਾ ਹਮੇਸ਼ਾ ਜਿਹੜਾ ਹੈਗਾ ਮੈਨੂੰ ਅ, ਅ, ਮਦਦ ਰਹੀ ਹੈ ਔਰ ਮੈਨੂੰ ਹਮੇਸ਼ਾ ਜਿਹੜਾ ਹੈਗਾ ਹੌਸਲਾ ਅਫਜ਼ਾਈ ਉਹ ਕਰਦੇ ਰਹੇ ਹੈਗੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਸਟੇਸ਼ਨ ਮਾਸਟਰੀ ਦੇ ਟਾਈਮ ਤੇ ਮੈਂ ਜਿਹੜੇ ਇਨਸੀਡੈਂਟ ਦੀ ਗੱਲ ਕਰ ਰਿਹਾ ਸੀਗਾ, ਕੋਈ ਅ, ਮੈਂ ਤਿਆਰੀ ਕਰਨਾ ਆਲਮੋਸਟ ਛੱਡ ਹੀ ਦਿੱਤਾ ਸੀਗਾ। ਮੈਂ ਉਸ ਵੇਲੇ ਪੋਸਟ ਗ੍ਰੈਜੂਏਸ਼ਨ ਜੁਆਇਨ ਕਰ ਲਈ ਸੀਗੀ, ਮੈਂ ਡਿਊਟੀ ਕਰਦਾ ਸੀਗਾ। ਇੱਕ ਇਨਸੀਡੈਂਟ ਹੋਇਆ ਜਿਹਦੇ ਵਿੱਚ ਇੱਕ ਸੀਨੀਅਰ ਅਫਸਰ ਨੇ ਮੇਰੇ ਨਾਲ ਥੋੜਾ ਜਿਹਾ ਬਦਸਲੂਕੀ ਕੀਤੀ ਤੇ ਮੈਨੂੰ ਲੱਗਿਆ ਕਿ ਮੈਂ ਵੀ ਦੁਬਾਰਾ ਵਾਪਸ ਤਿਆਰੀ ਵਾਸਤੇ ਪ- ਵਾਲੇ ਪਾਸੇ ਲੱਗਾ ਔਰ ਜਿਹੜਾ ਹੈਗਾ ਆਪਣੀ ਤਿਆਰੀ ਕਰਕੇ ਮੈਂ ਇਹ ਜਿਹੜੀ ਗੈਜ਼ਟਡ ਪੋਸਟ ਹੈਗੀ ਹੈ, ਜਿਹੜੀ ਸੀਨੀਅਰ ਅਫਸਰਾਂ ਦੀ ਪੋਸਟ ਹੈਗੀ ਹੈ, ਉਹ ਤੇ ਜਾ ਕੇ ਕੰਮ ਕਰਕੇ ਲੋਕਾਂ ਦੇ ਨਾਲ ਚੰਗਾ ਰਸੂਖ ਰੱਖ ਸਕਾਂ।
ਬਿਲਕੁਲ।
ਤੋ ਅੱਜ ਮੈਨੂੰ ਲੱਗਦਾ ਹੈ ਕਿ ਉਹ ਜਿਹੜਾ ਮੈਂ ਪ੍ਰਣ ਉਸ ਵੇਲੇ ਲਿਆ ਸੀਗਾ, ਉਸ ਚੀਜ਼ ਮੈਂ ਪੂਰਾ ਕੀਤਾ ਹੈਗਾ ਔਰ ਆਪਣੇ ਮੁਲਾਜ਼ਮਾਂ ਦੇ ਨਾਲ, ਆਪਣੇ ਅਫਸਰਾਂ ਦੇ ਨਾਲ ਮੇਰਾ ਵਤੀਰਾ ਚੰਗਾ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਆਪਣੀ ਜ਼ਿੰਦਗੀ ਦੇ ਜਿਹੜੇ ਕੁਝ ਪਲ ਸਾਡੇ ਨਾਲ ਅੱਜ ਸ਼ੇਅਰ ਕੀਤੇ ਹੈ ਤੇ ਅਸੀਂ ਵੀ ਤੁਹਾਡੀ ਅ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇ ਬਾਰੇ ਦੁਆ ਕਰਾਂਗੇ ਪ੍ਰਮਾਤਮਾ ਤੋਂ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਅਫਸਰ ਜਿਹੜੇ ਸਾਡੇ ਰੋਪੜ ਜ਼ਿਲ੍ਹੇ ਨੂੰ ਮਿਲਦੇ ਰਹਿਣ ਤਾਂ ਕਿ ਸਾਡਾ ਰੋਪੜ ਜ਼ਿਲ੍ਹਾ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਰਹੇ। ਸਾਡਾ ਰੋਪੜ ਜ਼ਿਲ੍ਹਾ ਕਿਵੇਂ ਲੱਗਿਆ ਤੁਹਾਨੂੰ ਫਿਰ ਜੀ?
ਨਹੀਂ, ਬਹੁਤ ਵਧੀਆ ਇਲਾਕਾ ਹੈਗਾ ਜੀ। ਮਤਲਬ ਮੈਂ ਤੇ ਕਹਿੰਦਾ ਹੈਗਾ ਕਿ ਮੈਂ ਪਠਾਨਕੋਟ ਤੇ ਰੋਪੜ, ਇਹ ਦੋ ਜ਼ਿਲ੍ਹੇ ਮੈਨੂੰ ਬਹੁਤ ਵਧੀਆ ਲੱਗੇ। ਇੱਕ ਤੇ ਗ੍ਰੀਨਰੀ ਬਹੁਤ ਜ਼ਿਆਦਾ ਹੈਗੀ ਹੈ, ਲੋਕ ਬਹੁਤ ਚੰਗੇ ਹੈਗੇ ਨੇ ਔਰ ਇੱਥੋਂ ਦੀ ਆਬੋ ਹਵਾ ਜਿਹੜੀ ਹੈਗੀ ਹੈ, ਉਹ ਬਿਲਕੁਲ ਡਿਫਰੈਂਟ ਹੈਗੀ ਹੈ।
ਬਿਲਕੁਲ। ਹੂੰ।
ਤੇ ਕਈ ਕੁਝ ਇਲਾਕੇ ਹੈਗੇ ਨੇ ਜਿੱਥੇ ਜਾ ਕੇ ਤੁਹਾਡੀ ਤਬੀਅਤ ਵੀ ਖਰਾਬ ਹੋ ਜਾਂਦੀ ਹੈ, ਬਟ ਇੱਥੇ ਆ ਕੇ ਮੇਰੀ ਤਬੀਅਤ ਠੀਕ ਹੋ ਗਈ।
ਠੀਕ ਹੋ।
ਤੇ ਮੈਂ ਰੋਪੜ ਜ਼ਿਲ੍ਹੇ ਦੇ ਜਿਹੜੇ ਵੀ ਵਸਨੀਕ ਹੈਗੇ ਨੇ, ਸਬ ਸਿਟੀਜ਼ਨਸ ਹੈਗੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਦਾ ਪੂਰਾ ਸਪੋਰਟ ਜਿਹੜਾ ਹੈਗਾ ਮੇਰੇ ਨਾਲ ਰਿਹਾ ਹੈਗਾ, ਸਾਡੀ ਟੀਮ ਦੇ ਨਾਲ ਰਿਹਾ ਹੈਗਾ ਤੇ ਅੱਗੇ ਵੀ ਜਿਹੜਾ ਹੈਗਾ ਆਪਣਾ ਸਹਿਯੋਗ ਸਾਡੇ ਨਾਲ ਬਣਾ ਕਰਕੇ ਰੱਖਣ।
ਬਿਲਕੁਲ ਜੀ, ਮੈਂ ਤਾਂ ਦਰਸ਼ਕਾਂ ਨੂੰ ਦੱਸਾਂਗਾ ਕਿ ਵੀ ਸਾਡੇ ਗੁਰਨੀਤ ਸਿੰਘ ਖੁਰਾਣਾ ਦੇ ਨਾਲ ਗੱਲਬਾਤ ਆਪਾਂ ਕੀਤੀ, ਤੁਹਾਨੂੰ ਕਿਵੇਂ ਦੀ ਲੱਗੀ ਤੁਸੀਂ ਆਪਣੇ ਕਮੈਂਟ ਰਾਹੀਂ ਆਪਣੇ ਰਾਏ ਦੇ ਸਕਦੇ ਹੋ। ਤੇ ਤੁਹਾਡਾ ਖੁਰਾਣਾ ਸਾਹਿਬ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇੱਥੇ ਅੱਜ ਸਟੂਡੀਓ 'ਚ ਸਾਡੇ ਇੱਕ ਥੋੜੇ ਸੱਦੇ ਤੇ ਪਹੁੰਚੇ ਹੈ ਤੇ ਅਸੀਂ ਦਰਸ਼ਕਾਂ ਨੂੰ ਕਹਾਂਗੇ ਕਿ ਫਿਰ ਦੁਬਾਰੇ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ।
ਧੰਨਵਾਦ ਜੀ।
ਧੰਨਵਾਦ ਜੀ ਸਭ।